ਅੱਜ ਤੁਸੀਂ ਦੇਖ ਰਹੇ ਹੋ Samana Hulchal News। 15 October ਨੂੰ ਸਰਪੰਚੀ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ। ਵੇਖਣ ਚ ਆ ਰਿਹਾ ਕਿ ਬਹੁਤ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ, ਪਿੰਡਾਂ ਦੀ ਸਹਿਮਤੀ, ਪਿੰਡ ਦੇ ਲੋਕਾਂ ਦੇ ਵੱਲੋਂ ਚੁਣੇ ਸਹਿਮਤੀ ਨਾਲ ਹੀ ਸਰਪੰਚ ਚੁਣੇ ਜਾ ਰਹੇ ਨੇ। ਅਸੀਂ ਖੜੇ ਹਾਂ ਨਗਰ ਕੋਟਲੀ ਵਿਖੇ, ਜਿੱਥੇ ਅੱਜ ਉਹਨਾਂ ਨੂੰ ਵੀ ਆਪਣਾ ਸਰਬਸੰਮਤੀ ਨਾਲ ਸੋਨੀਆ ਜੀ ਨੂੰ ਕਿ ਵੀ ਸਰਪੰਚ ਚੁਣਿਆ ਗਿਆ। ਉਹਨਾਂ ਦੇ ਪਰਿਵਾਰਕ ਮੈਂਬਰ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਬਹੁਤ ਚੰਗੀ ਗੱਲ ਹੈ ਕਿ ਸਰਬਸੰਮਤੀ ਨਾਲ ਚੋਣਾਂ ਹੋ ਰਹੀਆਂ ਨੇ, ਤਾਂ ਦੇਖਣ ਨੂੰ ਆਉਂਦਾ ਹੈ ਇੱਕ ਧੜਾ ਸਰਪੰਚੀ ਦਾ, ਦੂਜੀ ਧੜਾ, ਤੀਜਾ ਧੜਾ, ਕਿ ਵੀ ਆਪਸ ਦੇ ਵਿੱਚ ਲੜਦੇ ਝਗੜਦੇ ਹਨ ਤੇ ਲੱਖਾਂ ਰੁਪਈਆ ਤੱਕ ਖਰਚ ਹੋ ਜਾਂਦਾ ਹੈ। ਉਹਨਾਂ ਲੱਖਾਂ ਰੁਪਈਆ ਖਰਚ ਨਾ ਕਰਦੇ ਹੋਏ ਪਿਆਰ ਨਾਲ ਸਰਬਸੰਮਤੀ ਨਾਲ ਦੇਖਣ ਜਾ ਰਿਹਾ ਕਿ ਪਿੰਡ ਦੇ ਲੋਕਾਂ ਦੇ ਕਿ ਵੀ ਮਨਾਂ ਦੇ ਵਿੱਚ, ਅੱਖਾਂ ਦੇ ਵਿੱਚ ਨੂਰ, ਖੁਸ਼ੀ ਦਾ ਮਾਹੌਲ ਹੈ ਕਿ ਬਹੁਤ ਚੰਗੀ ਗੱਲ ਹੈ। ਇਦਾਂ ਹੀ ਸਰਬਸੰਮਤੀ ਨਾਲ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਚੁਣੀਆਂ ਜਾਣ ਬਿਨਾਂ ਲੜਾਈ ਝਗੜੇ ਤੋਂ, ਤਾਂ ਬਹੁਤ ਚੰਗੀ ਗੱਲ ਹੈ। ਤੇ ਸਾਡੇ ਨਾਲ ਭਰਾ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਵੇਂ ਦੇਖਦੇ ਹਨ। ਤੇ ਬਹੁਤ ਹੀ ਵਧੀਆ ਮਾਹੌਲ ਹੈ, ਨਗਰ ਕੋਟਲੀ ਦੇ ਵਿੱਚ ਖੜੇ ਆ ਕਿ ਵੀ ਸਭ ਨੇ ਸਰਬਸੰਮਤੀ ਨਾਲ ਜਿਵੇਂ ਕਿ ਵੀ ਉਹਨਾਂ ਨੂੰ ਸੋਨੀਆ ਨੂੰ ਪ੍ਰਧਾਨ ਚੁਣਿਆ ਤੇ ਉਹਨਾਂ ਨੇ ਦੱਸਿਆ ਕਿ ਜੋ ਜੋ ਮੰਗਾਂ ਪਿੰਡ ਵਾਸੀਆਂ ਦੀਆਂ ਮੇਰੇ ਤੇ ਆਉਣਗੀਆਂ ਤੇ ਬਿਨਾਂ ਭੇਦਭਾਵ ਤੋਂ ਸਭ ਦਾ ਕਿ ਵੀ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ। ਹੁਣ ਦੇਖਣਾ ਹੋਵੇਗਾ ਵੀ ਇਹ ਸਹਿਮਤੀ ਕਿੰਨੀ ਕੁ ਕਾਇਮ ਰਹਿੰਦੀ ਹੈ, ਕਿੰਨਾ ਕੁ ਉਹਨਾਂ ਦੇ ਪੂਰ ਚੜ੍ਹਦੀ ਹੈ। ਆਓ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਮੈਂ ਮੇਰੇ ਪਿੰਡ ਨਗਰ ਕੋਟਲੀ, ਜਨਸਰ ਕੋਟਲੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ, ਮੇਰੇ ਭੈਣਾਂ ਭਰਾਵਾਂ, ਮੇਰੀ ਮਾਤਾਵਾਂ ਦਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਹੈ ਜੀ, ਮੈਨੂੰ ਵੋਟ ਕੀਤਾ ਹੈ ਜੀ। ਧੰਨਵਾਦ ਕਰਦੀ ਹਾਂ ਮੇਰੇ ਭਿੰਦੀ ਵੀਰ ਜੀ ਦਾ ਜੀ, ਧੰਨਵਾਦ ਕਰਦੀ ਹਾਂ ਜੀ ਸਾਡੇ ਮੈਂਬਰਾਂ ਦਾ, ਧੰਨਵਾਦ ਕਰਦੀ ਹਾਂ ਸਾਰੇ ਨਗਰ ਦਾ ਜੀ, ਜਿਨ੍ਹਾਂ ਨੇ ਸਾਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਹੈ ਜੀ। ਤੇ ਸਾਡੇ ਪਿੰਡ ਵਿੱਚ ਪਹਿਲੀ ਵਾਰ ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਗਏ, ਸਾਨੂੰ ਇਸ ਗੱਲ ਦੀ ਸਭ ਤੋਂ ਜ਼ਿਆਦਾ ਖੁਸ਼ੀ ਹੈ ਜੀ। ਧੰਨਵਾਦ।
ਤੁਹਾਡਾ ਨਾਮ ਜੀ?
ਨਾਮ ਸੋਨੀਆ ਜੀ ਮੇਰਾ।
ਸੋਨੀਆ ਜੀ, ਤੁਹਾਨੂੰ ਕੋਟਲੀ ਦੀ ਨਗਰ ਨੇ ਕਿ ਵੀ ਬੜੇ ਮਾਣ ਨਾਲ ਤੁਹਾਨੂੰ ਕਿ ਵੀ ਜਿਹੜਾ ਪਿੰਡ ਦਾ ਸਰਪੰਚ ਚੁਣਿਆ ਹੈ, ਕਿਸ ਤਰ੍ਹਾਂ ਦੇਖਦੇ ਹੋ ਤੇ ਕਿਸ ਤਰ੍ਹਾਂ ਇਹਨਾਂ ਦੇ ਕੰਮਕਾਰ ਨੂੰ ਦੇਖਦੇ ਹੋ ਤੁਸੀਂ?
Incoming call from Sunny Acharya identified by Truecaller.
ਸਤਿਕਾਰ ਨਾਲ ਕੰਮ ਕਰਾਂਗੇ ਜੀ। ਅਸੀਂ ਸਾਰੇ ਗਰੀਬਾਂ ਭੈਣ ਭਾਈਆਂ ਦਾ ਸਾਥ ਦੇਵਾਂਗੇ ਜੀ। ਅਸੀਂ ਪਿੱਛੇ ਨਹੀਂ ਹਟਾਂਗੇ ਜੀ।
ਤੇ ਜੇ ਕੋਈ ਪਿੰਡ ਦੇ ਕੋਈ ਕਿਸ ਤਰ੍ਹਾਂ ਦੇ ਕੰਮ ਰਹਿੰਦੇ ਨੇ ਜਿਨ੍ਹਾਂ ਨੂੰ ਤੁਸੀਂ ਕਰਾਉਣ ਦੇ ਵਿੱਚ ਪਹਿਲਾ ਕਦਮ ਉਹੀ ਚੱਕੋਗੇ?
ਅਸੀਂ ਆਪਣੇ ਨਗਰ 'ਚ ਬਹੁਤ ਸਾਰੇ ਕੰਮ ਨੇ ਜੀ ਜੋ ਅਸੀਂ ਕਰਨੇ ਨੇ ਜੀ। ਬੱਚਿਆਂ ਦੇ ਸਕੂਲ ਬਾਰੇ ਅਸੀਂ ਸੋਚਣਾ ਹੈ ਜੀ ਤੇ ਪਿੰਡ ਦੇ ਹੋਰ ਕਈ ਕੰਮ ਨੇ ਜੀ ਜਿਨ੍ਹਾਂ ਨੂੰ ਅਸੀਂ ਕਰਾਂਗੇ ਜੀ।
ਧੰਨਵਾਦ।
ਕਰੋ ਬਾਈ, ਜਿੱਤਦਾ।
ਨਾ ਜਿਹਨੇ ਵੋਟ ਪਾਈ ਹੈ ਉਹਦਾ ਕੰਮ ਪਹਿਲਾਂ ਕਰਨਾ ਹੈ।
ਪਿੰਡ 'ਚ ਰਹਿਣਾ ਜੀ, ਦੇਖੋ ਪਿੰਡ ਸਭ ਦੇ
ਕਿਉਂਕਿ ਤੁਹਾਡੇ ਕੋਲ ਮਾਤਾ ਨੇ ਵੀ ਆਉਣਾ ਹੈ, ਜਿਨ੍ਹਾਂ ਦੇ ਉਹਨਾਂ ਕੰਮ ਕੁਝ ਨਹੀਂ ਹੁੰਦੇ ਸਰਪੰਚੀ ਦੇ, ਜਾਂ ਕਿ ਵੀ ਆ ਜਿਵੇਂ ਪੈਨਸ਼ਨਾਂ ਹੋ ਗਈਆਂ, ਉਹਨਾਂ ਦੇ ਛੋਟੇ ਮੋਟੇ ਕੰਮ ਹੁੰਦੇ ਆ ਕਿ ਵੀ ਬੁਢਾਪਾ ਪੈਨਸ਼ਨ ਹੋ ਗਈ, ਕੋਈ ਇਹ ਛੋਟੇ ਮੋਟੇ ਕੰਮ ਹੁੰਦੇ ਆ।
ਨਾ ਜੀ ਨਾ, ਛੋਟੇ ਕੰਮਾਂ ਨੇ ਜੀ, ਦੇਖੋ ਜੀ, ਜਿਹਦੇ ਮਕਾਨ ਦੇ ਪੈਸੇ ਆਏ ਹੁੰਦੇ ਨੇ, ਕਈ ਕਹਿੰਦੇ ਨੇ ਅਸੀਂ ਫੇਰ ਪਵਾਵਾਂਗੇ, ਸਾਡੇ ਘਰੇ ਆਓ ਜੀ, ਜੇ ਉਹ ਇਦਾਂ ਦਾ। ਆਪਣੇ ਲਈ ਸਭ ਇੱਕ ਨੇ ਜੀ। ਨਾ ਤਾਂ ਅਸੀਂ ਉਧਰਲੀ ਪਾਰਟੀ, ਨਾ ਉਧਰਲੀ, ਕੋਈ ਸਾਡੇ ਲਈ ਪਾਰਟੀ ਨਹੀਂ ਹੈਗੀ। ਜਿਹੜੇ ਵੀ ਕੰਮ ਲੋਕ ਕਹਿਣਗੇ ਪਹਿਲਾਂ ਉਹਨਾਂ ਦੇ। ਪਿੰਡ 'ਚ ਘੁੰਮਣਾ ਦੇਖੋ ਸਾਨੇ, ਨਾ ਅਸੀਂ ਬਾਹਰੇ ਰਹਿੰਦੇ ਹਾਂ ਪਿੰਡ 'ਚੋਂ। ਜੋ ਵੀ ਕਹੂਗਾ ਅਗਲਾ ਆ ਕੇ ਕਹਿ ਸਕਦਾ ਵੀ ਇਹ ਸਾਨੂੰ ਦਿੱਕਤ ਆ ਰਹੀ ਹੈ ਜੀ, ਰਾਹ 'ਚ ਦਿੱਕਤ ਆ ਰਹੀ ਆ, ਪਾਣੀ ਖੜਿਆ, ਉਹਨਾਂ ਦਾ ਹਰ ਹੱਲ ਕਰਕੇ ਭੇਜਾਂਗੇ ਜੀ।
ਤਾੜੀਆਂ ਨਾ ਵੀ ਰੁਕਣ ਦਿਓ। ਲੰਘ ਜੀ, ਲੰਘ।
ਸਾਡੀ ਸਰਪੰਚਣੀ ਜਿੰਦਾਬਾਦ। ਸਾਡੀ ਸਰਪੰਚਣੀ ਜਿੰਦਾਬਾਦ। ਸਰਪੰਚਣੀ ਭੈਣ ਜਿੰਦਾਬਾਦ। ਨਵੀਂ ਸਰਪੰਚਣੀ ਜਿੰਦਾਬਾਦ। ਨਵੀਂ ਸਰਪੰਚਣੀ ਜਿੰਦਾਬਾਦ। ਨਵੀਂ ਸਰਪੰਚਣੀ ਜਿੰਦਾਬਾਦ। ਨਵੇਂ ਮੈਂਬਰ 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 ਜਿੰਦਾਬਾਦ। ਨਵੇਂ ਸਰਪੰਚ ਜਿੰਦਾਬਾਦ। ਨਵੇਂ ਸਰਪੰਚ ਮੇਰੀ ਨੂੰਹ ਜਿੰਦਾਬਾਦ! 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 ਨਵੇਂ ਸਰਪੰਚ ਜਿੰਦਾਬਾਦ! ਨਵੇਂ ਸਰਪੰਚ ਜਿੰਦਾਬਾਦ! ਨਵੇਂ ਸਰਪੰਚ ਜਿੰਦਾਬਾਦ!
ਜੋ ਬੋਲੇ ਸੋ ਨਿਹਾਲ! ਜੋ ਬੋਲੇ ਸੋ ਨਿਹਾਲ!
ਸਰਪੰਚ ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਜੋ ਬੋਲੇ ਸੋ ਨਿਹਾਲ! ਜੋ ਬੋਲੇ ਸੋ
ਸਤਿ ਸ਼੍ਰੀ ਅਕਾਲ ਜੀ। ਮੈਂ ਮੇਰੇ ਪਿੰਡ ਨਗਰ ਕੋਟਲੀ, ਜਨਸਰ ਕੋਟਲੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ। ਮੇਰੇ ਭੈਣਾਂ ਭਰਾਵਾਂ, ਮੇਰੀ ਮਾਤਾਵਾਂ ਦਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਹੈ ਜੀ, ਮੈਨੂੰ ਵੋਟ ਕੀਤਾ ਹੈ ਜੀ। ਧੰਨਵਾਦ ਕਰਦੀ ਹਾਂ ਮੇਰੇ ਭਿੰਦੀ ਵੀਰ ਜੀ ਦਾ ਜੀ। ਧੰਨਵਾਦ ਕਰਦੀ ਹਾਂ ਜੀ ਸਾਡੇ ਮੈਂਬਰਾਂ ਦਾ। ਧੰਨਵਾਦ ਕਰਦੀ ਹਾਂ ਸਾਰੇ ਨਗਰ ਦਾ ਜੀ, ਜਿਨ੍ਹਾਂ ਨੇ ਸਾਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਹੈ ਜੀ। ਤੇ ਸਾਡੇ ਪਿੰਡ ਵਿੱਚ ਪਹਿਲੀ ਵਾਰ ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਗਏ। ਸਾਨੂੰ ਇਸ ਗੱਲ ਦੀ ਸਭ ਤੋਂ ਜ਼ਿਆਦਾ ਖੁਸ਼ੀ ਹੈ ਜੀ। ਧੰਨਵਾਦ।
ਤੁਹਾਡਾ ਨਾਮ ਜੀ?
ਨਾਮ ਸੋਨੀਆ ਜੀ ਮੇਰਾ।
ਸੋਨੀਆ ਜੀ, ਤੁਹਾਨੂੰ ਕੋਟਲੀ ਦੀ ਨਗਰ ਨੇ ਕਿ ਵੀ ਬੜੇ ਮਾਣ ਨਾਲ ਤੁਹਾਨੂੰ ਕਿ ਵੀ ਜਿਹੜਾ ਪਿੰਡ ਦਾ ਸਰਪੰਚ ਚੁਣਿਆ ਹੈ, ਕਿਸ ਤਰ੍ਹਾਂ ਦੇਖਦੇ ਹੋ ਤੇ ਕਿਸ ਤਰ੍ਹਾਂ ਇਹਨਾਂ ਦੇ ਕੰਮਕਾਰ ਨੂੰ ਦੇਖਦੇ ਹੋ ਤੁਸੀਂ?
Incoming call from Sunny Acharya identified by Truecaller.
ਸਤਿਕਾਰ ਨਾਲ ਕੰਮ ਕਰਾਂਗੇ ਜੀ। ਅਸੀਂ ਸਾਰੇ ਗਰੀਬਾਂ ਭੈਣ ਭਾਈਆਂ ਦਾ ਸਾਥ ਦੇਵਾਂਗੇ ਜੀ। ਅਸੀਂ ਪਿੱਛੇ ਨਹੀਂ ਹਟਾਂਗੇ ਜੀ।
ਤੇ ਜੇ ਕੋਈ ਪਿੰਡ ਦੇ ਕੋਈ ਕਿਸ ਤਰ੍ਹਾਂ ਦੇ ਕੰਮ ਰਹਿੰਦੇ ਨੇ ਜਿਨ੍ਹਾਂ ਨੂੰ ਤੁਸੀਂ ਕਰਾਉਣ ਦੇ ਵਿੱਚ ਪਹਿਲਾਂ ਕਦਮ ਉਹੀ ਚੱਕੋਗੇ?
ਅਸੀਂ ਆਪਣੇ ਨਗਰ 'ਚ ਬਹੁਤ ਸਾਰੇ ਕੰਮ ਨੇ ਜੀ ਜੋ ਅਸੀਂ ਕਰਨੇ ਨੇ ਜੀ। ਬੱਚਿਆਂ ਦੇ ਸਕੂਲ ਬਾਰੇ ਅਸੀਂ ਸੋਚਣਾ ਹੈ ਜੀ ਤੇ ਪਿੰਡ ਦੇ ਹੋਰ ਕਈ ਕੰਮ ਨੇ ਜੀ ਜਿਨ੍ਹਾਂ ਨੂੰ ਅਸੀਂ ਕਰਾਂਗੇ ਜੀ।
ਧੰਨਵਾਦ।
ਲਓ ਜੀ, ਲਓ, ਲਓ।
ਮੱਥਾ ਟੇਕਿਓ ਪਹਿਲਾਂ ਮਾੜਾ ਜਿਹਾ।
ਟੇਕ ਲਓ, ਟੇਕ ਲਓ, ਮੱਥਾ ਟੇਕ ਲਓ। ਮੱਥਾ।
ਵੰਡ ਦੇ ਉਧਰ।
ਵੰਡ ਦੋ, ਵੰਡ ਦੋ। ਲੱਡੂ। ਸਾਰੇ ਇੱਕ ਇੱਕ ਲੱਡੂ ਲਓ ਬਾਈ, ਇੱਕ ਇੱਕ ਲੱਡੂ ਲੈ ਲਓ।
ਫੜੋ।
ਆ ਜਾ ਸਰਪੰਚ ਸਾਹਿਬ, ਆ ਜਾ।
ਖਾਈ ਵੀ ਚੱਲੋ, ਖਾਈ ਵੀ ਚੱਲੋ। ਉਧਰੋਂ ਕਰਿਓ।